ਕਿੱਦਾਂ ਦਿਖਾਈਂ, ਕਿੱਦਾਂ ਕਰਿਆ ਹੁਣ ਤਾਂ ਇਹ ਪੇਸਟ? ਇੱਕ ਤਾਂ ਮੇਥੇ ਕੱਢ ਲਏ ਤੋੜ ਕੇ ਹਨਾ, ਮਸ਼ੀਨ 'ਚ ਨੂੰ ਪੇਸਟ ਕੱਢ ਲਿਆ, ਹੁਣ ਉਹਨੂੰ ਮਿਕਸ ਕਰ ਲਿਆ ਹੈ, ਹੁਣ ਇਹਨੂੰ ਰਲਾ ਦੇਣਾ ਵਿੱਚ ਹੈ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਸਾਰੇ ਜਣੇ ਠੀਕ ਠਾਕ ਹੈ ਜੀ? ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਪਰਮਾਤਮਾ ਆਪ ਸਭ ਨੂੰ ਖੁਸ਼ ਰੱਖੇ ਜੀ, ਹੱਸਦੇ ਵਸਦੇ ਰੱਖੇ ਤੇ ਚੜ੍ਹਦੀਆਂ ਕਲਾ ਦੇ ਵਿੱਚ ਰੱਖੇ ਜੀ। ਲੋ ਜੀ, ਲੱਗੇ ਅੱਜ ਦਾ ਬਲੌਗ ਸ਼ੁਰੂ ਕਰਨ। ਸਭ ਤੋਂ ਇੱਧਰ ਜਾਂ ਬਾਹਰ ਦੇਸਾਂ ਵਿਦੇਸਾਂ ਤੋਂ ਵੀ ਸਾਰਿਆਂ ਦਾ ਦਿਲੋਂ ਧੰਨਵਾਦ ਹੈ ਜੀ, ਜਿੰਨੇ ਵੀ ਆਪਣੇ ਬਲੌਗ ਦੇ ਨਾਲ ਜੁੜੇ ਵੀ, ਆਪਣੀ YouTube family, ਆਪਣੀ ਫੈਮਿਲੀ ਜੀ। ਮੇਰੇ ਤੇ ਮੇਰੇ ਪਰਿਵਾਰ ਵੱਲੋਂ ਆਪ ਸਭ ਨੂੰ ਨਵੇਂ ਸਾਲ ਦੀਆਂ ਲੱਖ ਲੱਖ ਮੁਬਾਰਕਾਂ ਜੀ। ਬਹੁਤ ਬਹੁਤ ਧੰਨਵਾਦ ਹੈ ਜੀ ਤੁਹਾਡਾ, ਤੁਸੀਂ ਸਾਡੇ ਬਲੌਗ ਨੂੰ ਬਹੁਤ ਵੱਧ ਚੜ੍ਹ ਕੇ ਸਹਿਯੋਗ ਦੇ ਰਹੇ। ਇੱਧਰ ਤੇ ਬਾਹਰ ਦੇਸਾਂ ਵਿਦੇਸਾਂ ਤੋਂ ਵੀ ਮੇਰੀਆਂ ਭੈਣ ਭਰਾ ਬਹੁਤ ਸਹਿਯੋਗ ਦੇ ਰਹੇ ਜੀ, ਕਮੈਂਟ ਵੀ ਬਹੁਤ ਕਰ ਰਹੇ ਜੀ। ਬਹੁਤ ਬਹੁਤ ਧੰਨਵਾਦ ਹੈ। ਅਜੇ ਦੇਖ ਲਓ ਜੀ, ਮੇਤੇ ਬਲੌਗ ਨਹੀਂ ਪਿਆ ਜੀ, ਅੱਜ 2 ਤਰੀਕ ਹੈ, ਮੇਤੇ ਕੱਲ੍ਹ ਬਲੌਗ ਨਹੀਂ ਪਿਆ ਜੀ। ਤੇ ਸਾਨੂੰ ਪਿਛਲੇ ਬਲੌਗ ਦੇ ਉੱਪਰ ਇੰਨਾ ਸਾਨੂੰ ਸਾਡੀ YouTube family ਜਾਂ ਆਪਣੀ ਫੈਮਿਲੀ ਸਾਡੀ ਬਾਹਰ ਤੋਂ ਜਾਂ ਇੱਧਰ ਤੋਂ ਇੰਨਾ ਪਿਆਰ ਕਰਦੇ ਜੀ, WhatsApp ਰਾਹੀਂ ਅਲੱਗ ਤੇ ਆਪਣੇ ਬਲੌਗ ਤੇ ਅਲੱਗ ਬਹੁਤ ਕਮੈਂਟ ਆਏ ਵੇ ਹੈ ਆਪਣੇ ਭੈਣ ਭਰਾਵਾਂ ਦੇ, ਹੈਪੀ ਨਿਊ ਈਅਰ ਦੇ, ਨਵੇਂ ਸਾਲ ਦੀਆਂ ਮੁਬਾਰਕਾਂ ਦੇ ਰਹੇ ਜੀ ਸਾਰੇ। ਹਾਂਜੀ ਹਾਂ, ਇਹ ਕਾਰਨ ਆ ਗਿਆ ਜੀ ਇੱਕ, ਉਹ ਕਾਰਨ ਇਹ ਹੋ ਗਿਆ ਜੀ, ਇੱਕ ਤਾਂ ਸਾਨੂੰ ਜਸਕਰਨ ਨੂੰ ਟਿਊਸ਼ਨ ਲੈ ਕੇ ਜਾਣਾ ਪੈਂਦਾ, ਇੱਕ ਛੁੱਟੀਆਂ ਵੱਧ ਗਈਆਂ ਕੱਲ੍ਹ, ਤੇ ਕੱਲ੍ਹ ਆ ਗਿਆ ਤਾਂ ਜੀ ਮੀਂਹ, ਜਿਹਦੇ ਕਰਕੇ ਜੀ ਤੁਹਾਨੂੰ ਪਤਾ ਅੱਜ ਕੱਲ੍ਹ ਦਿਨ ਛੋਟੇ ਆ। ਮੈਂ ਵੀ 12-1 ਵਜੇ ਜਦ ਜਾਣ ਲੱਗਦਾ ਜਾਂ 10 ਵਜੇ ਤਾਂ ਘਰ ਦੇ ਕਹਿ ਦਿੰਦੇ ਰਹਿਣ ਦੇ, ਕਰਨ ਨੂੰ ਇਹ ਲੈ ਜੀਂ, ਕਾਹਨੂੰ ਦੋ ਚੱਕਰ ਮਾਰਨੇ। ਤੇ ਇੱਕ ਜੀ ਸਭ ਤੋਂ ਵੱਡੀ ਬੇਨਤੀ ਇਹ ਕਰਨੀ ਹੈ ਵੀ ਧੁੰਦ ਬਹੁਤ ਪੈਣ ਲੱਗ ਗਈ। ਜਿੰਨੇ ਵੀ ਆਪਣੇ ਵੀਰ ਭਰਾ ਆਪਣੇ ਬਾਹਰ ਕੰਮਾਂ ਕਾਰਾਂ ਤੇ ਜਾਂਦੇ ਜਾਂ ਆਪਣੇ ਬੱਚੇ ਆ ਜੀ ਛੋਟੇ, ਉਹਨਾਂ ਨੂੰ ਹੁਣ ਮੋਟਰਸਾਈਕਲ ਸਾਈਕਲ ਕੁਛ ਨਾ ਦਿਓ ਜੀ, ਕਿਉਂਕਿ ਰੋਡਾਂ ਤੇ ਦਿਖਦਾ ਨਹੀਂ। ਸ਼ਾਮ ਨੂੰ 4 ਵਜੇ ਦੀ ਧੁੰਦ ਗਿਰਨ ਲੱਗ ਜਾਂਦੀ, ਸਾਰਾ ਦਿਨ ਧੁੰਦ ਏ ਰਹਿੰਦੀ ਹੈ। ਆਪਣੇ ਪੰਜਾਬ 'ਚ ਤਾਂ ਤੁਹਾਨੂੰ ਪਤਾ ਧੁੱਪ ਹੈ ਨਹੀਂ, ਅਜੇ ਹਿਮਾਚਲ 'ਚ ਹੈ ਤੀ। ਤੇ ਬਾਕੀ ਜੀ ਕੱਲ੍ਹ ਬਾਰਿਸ਼ ਹੋਈ ਹੈ, ਸਾਰੇ ਜਣੇ ਕਮੈਂਟ ਕਰਕੇ ਜ਼ਰੂਰ ਦੱਸਿਓ ਜਿਹੜੇ ਇੱਧਰ ਤੋਂ ਜੁੜੇ ਵੇ ਆਪਣੇ ਪੰਜਾਬ ਤੋਂ, ਵੀ ਕਿੱਥੇ ਕਿੱਥੇ ਬਾਰਿਸ਼ ਹੋ ਰਹੀ ਜੀ। ਆਪਣੇ ਵੀ ਇੱਧਰ ਸੋਹਣੀ ਬਾਰਿਸ਼ ਹੋ ਰਹੀ, ਹੁਣ ਨਾਲ ਬਣੇ ਰਹੋ, ਤੁਹਾਨੂੰ ਦਿਖਾ ਦਈਏ ਉਹ ਵੀ। ਤੇ ਬਾਕੀ ਜੀ ਫਿਰ ਤੋਂ ਆਪਣੇ ਫੈਮਿਲੀ ਤੋਂ ਸੋਰੀ ਮੰਗਦੇ ਜੀ। ਮੈਂ ਜਾਣਾ ਤਾਂ 10 ਵਜੇ, 9 ਵਜੇ ਤੇ ਤਿਆਰ ਵੀ ਹੋ ਗਿਆ, ਇੰਨੇ ਨੂੰ ਆ ਗਿਆ 10 ਵਜੇ ਤੇ ਮੀਂਹ, ਤੇ ਜਿੰਨੇ ਨੂੰ ਫਿਰ ਨਿਕਲੇ ਐ ਇੰਨੇ ਨੂੰ ਧੁੰਦ ਵੀ ਹੋ ਗਈ, ਠੰਡ ਇੰਨੀ ਹੋ ਗਈ ਨਾ ਬਾ ਫਿਰ ਮੈਂ ਤਾਂ 2 ਕੁ ਵਜੇ ਤੇ ਕਰਨ ਨੂੰ ਲੈ ਕੇ ਗਿਆ, ਉਹਨੂੰ ਟਿਊਸ਼ਨ ਪੜ੍ਹਾ ਲਿਆ ਕੱਲ੍ਹ, ਤੇ ਉਸ ਤੋਂ ਬਾਅਦ ਕੋਈ ਕੰਮ ਕਾਰ ਨਹੀਂ ਕਰਿਆ, ਨਾ ਬਲੌਗ ਬਣਾਇਆ। ਲਓ ਜੀ, ਹੁਣ ਤੁਸੀਂ ਨਾਲ ਬਣੇ ਰਹੋ, ਤੁਹਾਨੂੰ ਬਾਹਰ ਦਾ ਵਿਊ ਵੀ ਦਿੰਦੇ ਤੇ ਨਾਲੇ ਦਿਖਾਉਂਦੇ ਵੀ ਕਿੰਨਾ ਕੁ ਸਾਲੇ ਕਹਿੰਦੇ ਮੀਂਹ ਇੱਧਰ। ਓ ਹੋ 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 ਹੋ, ਆਹ ਦੇਖੋ ਜੀ, ਮੀਂਹ ਸੋਹਣਾ ਹੋ ਲਿਆ ਜੀ ਸਾਡੇ ਤਾਂ, ਤੁਸੀਂ ਵੇਖ ਸਕਦੇ, ਅੰਦਾਜ਼ਾ ਲਾ ਸਕਦੇ ਆਪਾਂ। ਤੇ ਆਹ ਸੜਕ ਹੈ, ਸੜਕ ਤੇ ਤਾਂ ਵਹੀਕਲ ਲੰਘਦੇ ਰਹਿੰਦੇ, ਮੋਟਰ ਕਾਰਾਂ ਗੱਡੀਆਂ ਤੇ ਸੁੱਕ ਜਾਂਦੇ ਆ। ਤੇ ਆਹ ਵੇਖੋ ਜੀ, ਹੁਣ ਅੱਜ ਵੀ ਸਵੇਰੇ ਜਦੋਂ ਮੈਂ 6 ਕੁ ਵਜੇ ਦੇਖਿਆ ਤਾਂ ਬਹੁਤ ਘੱਟ ਧੁੰਦ ਸੀ, ਦੂਰ ਤੱਕ ਦਿਖਦਾ ਤਾਂ। ਹੁਣ ਫੇਰ ਹਵਾ ਚੱਲ ਗਈ ਨਾ ਜੀ, ਫੇਰ ਧੁੰਦ ਆ ਰਹੀ ਹੈ ਜੀ, ਦੇਖ ਸਕਦੇ ਹਵਾ ਚੱਲ ਗਈ। ਤੇ ਕਣਕ ਦੀ ਫਸਲ ਨੂੰ ਥੋੜ੍ਹੀ ਪ੍ਰੋਬਲਮ ਹੈ, ਪੀਲੀ ਜਿਹੀ ਲੱਗ ਗਈ ਹੁਣ ਖਣੀ ਤਾਂ ਰੇਹ ਪਾਇਆ ਤਾਂ ਇਹਨਾਂ ਪਹਿਲਾਂ, ਤੇ ਥੋੜ੍ਹਾ ਕੁ ਹੋ ਜਾਂਦਾ, ਜ਼ਿਆਦਾ ਠੰਡ ਪਵੇ ਨਾ ਜੀ, ਪ੍ਰੋਬਲਮ ਆ ਜਾਂਦੀ। ਵੈਸੇ ਫਸਲ ਠੰਡ ਦੀ ਹੈ ਜੀ, ਜਾਂ ਤਾਂ ਕੋਈ ਸਪਰੇਅ ਸਪਰੂ ਕਰੀ ਹੋਣੀ ਜੀ ਪਹਿਲਾਂ।
ਦਿਖਦਾ ਹੀ ਨਹੀਂ ਜੀ ਅੱਗੇ, ਜਿੱਥੇ ਤੱਕ ਨਿਗਾਹ ਜਾਂਦੀ ਉਹ ਸਾਹਮਣੇ ਮੋਟਰ ਤੱਕ, ਇੱਥੇ ਤੱਕ ਸਾਫ਼ ਹੈ ਜੀ, ਉਹ ਤੇ ਗਾਹਾਂ ਨਹੀਂ ਦਿਖ ਰਿਹਾ ਜੀ। ਬਿਲਡਿੰਗਾਂ, ਮੈਕਸ ਦੀਆਂ ਬਿਲਡਿੰਗਾਂ ਨਹੀਂ ਦਿਖ ਰਹੀਆਂ ਜੀ। ਇਹ ਲੱਗਦਾ ਇਹਦਾ ਪੰਤਾਲਾ ਕੱਢਿਆ ਹੀ ਨਹੀਂ ਉੱਪਰ ਤੇ, ਇੱਦਾਂ ਹੀ ਹੈ, ਲੱਗਦਾ ਤਾਂ ਹੈ ਕੱਢਿਆ। ਤੇ ਚੱਲਦੇ ਹਾਂ ਜੀ ਹੁਣ, ਤੁਹਾਨੂੰ ਬਾਕੀ ਮਿਲਾਨੇ ਮਨਜੀਤ ਉਹਨਾਂ ਨਾਲ। ਅੱਜ ਲੱਗੇ ਅਸੀਂ ਮੇਥੇ ਲਿਆਏ ਤੇ ਕੱਲ੍ਹ, ਮੱਕੀ ਦੀਆਂ ਰੋਟੀਆਂ ਤੇ ਵਿੱਚ ਪਾਣੇ ਮੇਥੇ, ਦੋ ਪਾਣੇ ਪਿਆਜ਼। ਮਿਲੋ ਜੀ ਮਨਜੀਤ ਨੂੰ। ਹਾਂਜੀ ਬਾਈ ਮਨਜੀਤ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਮੇਰੇ ਵੱਲੋਂ ਹੈਪੀ ਨਿਊ ਈਅਰ ਸਾਰੀ ਯੂਟਿਊਬ ਫੈਮਿਲੀ ਨੂੰ।
ਆਪਣੀਆਂ ਸਿਸਟਰਾਂ ਨੂੰ, ਭੈਣਾਂ ਨੂੰ, ਭਰਾਵਾਂ ਨੂੰ, ਹਾਂ, ਲਓ ਜੀ, ਧੁੰਦ ਪੂਰੀ ਪੈ ਰਹੀ, ਠੰਡ ਵੀ ਪੂਰੀ ਪੈ ਰਹੀ।
ਸਾਰੇ ਹੀ ਆ ਗਏ।
ਇੱਕ ਵਾਰ ਫਿਰ ਤੋਂ ਸਾਡੀ ਰਿਕੁਐਸਟ ਹੈ ਵੀ ਕੋਈ ਵੀ ਵੀਰ ਭੈਣ ਭਰਾ ਇੱਧਰ ਜੋ ਜਾਂ ਬਾਹਰ ਤੋਂ ਕਿਤੇ ਵੀ ਆਪਣਾ ਉੱਧਰ ਵੀ ਬਾਹਰ ਵੀ ਹੈ ਤਾਂ ਠੰਡ ਪੈਂਦੀ ਮਨਜੀਤ, ਹੈ ਕਿ ਨਹੀਂ ਧੁੰਦ? ਤੇ ਜਰੂਰ ਦੱਸਿਓ ਜੀ ਕਿਹੜੇ ਕਿਹੜੇ ਏਰੀਏ 'ਚ ਬੈਠੇ ਆ ਬਾਹਰ ਵੀ ਆਪਣੇ ਭੈਣ ਭਰਾ, ਵੀ ਉੱਧਰ ਕਿੰਨੀ ਕੁ ਠੰਡ ਹੈ, ਕਿੰਨੀ ਕੁ ਧੁੰਦ ਹੈ ਜੀ, ਜਰੂਰ ਕਮੈਂਟ ਕਰਕੇ ਦੱਸਿਓ ਜੀ, ਛੋਟਾ ਜਿਹਾ ਕਮੈਂਟ ਕਰਕੇ। ਤੇ ਆਪਣਾ ਜੀ
ਧੁੱਪ ਮਾ ਨਿਕਲਦੀ ਨਹੀਂ, ਕੱਪੜੇ ਵੀ ਕੱਲ੍ਹ ਇੰਨਾ ਢੇਰ ਧੋ ਲਿਆ।
ਹਾਂ, ਸਾਡੀ ਮਨਜੀਤ ਸਮਾਂ ਧੋ ਕੇ ਥੱਕ ਵੀ ਗਈ, ਇੰਨਾ ਢੇਰ ਧੋਇਆ, ਧੋ ਕੇ ਥੱਕ ਗਏ, ਕਿਉਂ ਹਿਮਾਚਲ ਤੇ ਆਏ ਤੇ ਨਾ ਜੀ। ਤੇ ਮੇਰੀ ਗੱਲ ਫੇਰ ਵਿੱਚੇ ਰਹਿ ਗਈਆਂ, ਦੋ ਗੱਲਾਂ ਰਹਿ ਗਈਆਂ। ਪਹਿਲਾਂ ਤਾਂ ਆਪਾਂ ਇੱਕ ਗੱਲ ਸਿਰੇ ਲਾਉਂਦੇ ਜਿਹੜੀ ਸ਼ੁਰੂ ਕਰੀ ਤੀ, ਵੀ ਮੇਰੇ ਵੱਲੋਂ ਵੀ ਸਾਰਿਆਂ ਨੂੰ ਹੈਪੀ ਨਿਊ ਈਅਰ, ਨਵੇਂ ਸਾਲ ਤੇ ਬਹੁਤ ਬਹੁਤ ਮੁਬਾਰਕਾਂ। ਤੇ ਪ੍ਰਮਾਤਮਾ ਕਰੇ ਜੀ ਇਹ ਜਿਹੜਾ ਨਵਾਂ ਸਾਲ ਆਇਆ ਸਭ ਲਈ ਖੁਸ਼ੀਆਂ ਭਰਿਆ ਤੇ ਕੰਮਕਾਰ 'ਚ ਵਾਧਾ ਕਰੇ ਜੀ। ਜਿੰਨੇ ਵੀ ਭੈਣ ਭਰਾ ਬਾਹਰ ਹੈ ਜੀ ਤੇ ਉਹਨਾਂ ਦੇ ਕੰਮਾਂ ਕਾਰਾਂ 'ਚ ਵਾਧਾ ਕਰੇ ਜੀ, ਤੇ ਰੱਬ ਪਰਮਾਤਮਾ ਸਭ ਨੂੰ ਤਰੱਕੀਆਂ ਦੇਵੇ, ਸਭ ਨੂੰ, ਆਲ ਵਰਲਡ। ਤੇ ਲਓ ਜੀ, ਤੇ ਅਗਲੀ ਗੱਲ ਇਹ ਤੀ ਵੀ ਹਾਂ ਧੁੰਦ ਲੱਗ ਗਈ ਜ਼ਿਆਦਾ ਪੈਣ, ਤੇ ਹੁਣ ਜਿਹੜੇ ਭਰਾ ਆਪਣੇ ਇੱਧਰ ਪੰਜਾਬ ਤੋਂ ਹੈ ਜਾਂ ਬਾਹਰ ਤੋਂ ਵੀ ਹੈ, ਦੇਸਾਂ ਵਿਦੇਸਾਂ ਤੋਂ ਕੰਮ ਲਈ ਜਾਂਦੇ ਆ, ਕੋਈ ਟਰਾਲਾ ਚਲਾਉਂਦਾ ਜੀ, ਕੋਈ ਕੁਛ ਚਲਾਉਂਦਾ ਜੀ, ਇੱਧਰ ਵੀ ਆਪਣੀ ਡਿਊਟੀਆਂ ਤੇ ਜਾਂਦੇ, ਕੋਈ ਵੀ ਵਹੀਕਲ ਲੈ ਕੇ ਜਾਂਦੇ, ਤਾਂ ਜ਼ਰੂਰ ਰਿਕੁਐਸਟ ਹੈ ਜੀ ਆਪਣਾ, ਹੌਲੀ ਜਾਓ, ਪਹਿਲਾਂ ਜਾਓ, ਅੱਧਾ ਘੰਟਾ ਹੋਰ ਪਹਿਲਾਂ ਤੁਰ ਪਓ, ਆਰਾਮ ਤੇ ਜਾਓ ਜੀ, ਕੋਈ ਕਾਹਲੀ ਨਹੀਂ, ਕਿਉਂਕਿ ਧੁੰਦ ਬਹੁਤ ਪੈ ਰਹੀ ਹੈ। ਆਪਣੀ ਕੇਅਰ ਰੱਖੋ ਜੀ, ਕਿਉਂਕਿ ਇਹ ਜ਼ਿੰਦਗੀ ਹੈ ਇੱਕ ਵਾਰ ਮਿਲਦੀ ਹੈ ਜੀ। ਤੇ ਜਿੰਨਾ ਆਪਾਂ ਜ਼ਿੰਦਗੀ 'ਚ ਬਚਾ ਕੇ ਧਿਆਨ ਨਾਲ ਤੇ ਆਪਣੀ ਕੇਅਰ ਕਰਕੇ ਚੱਲੂਗੇ ਆਪਣੇ ਸਰੀਰ ਦੀ, ਤਾਂ ਉਨਾ ਵਧੀਆ ਜੀ, ਹੈ ਕਿ ਨਹੀਂ ਮਨਜੀਤ? ਲਓ ਜੀ, ਹੁਣ ਮਨਜੀਤ ਨੂੰ ਪੁੱਛਦੇ ਹਾਂ ਵੀ ਕੀ ਕੀ ਕਰ ਰਹੀ ਹੈ। ਮਨਜੀਤ, ਇੱਕ ਤਾਂ ਇਹਦੇ 'ਚ ਮੈਨੂੰ ਲੱਗਦਾ ਪਿਆਜ਼ ਵੀ ਇਹਦੇ 'ਚ ਕੱਢਤੇ ਆ।
ਕਦੀ ਤਾਂ ਮੈਂ ਕਈ ਵਾਰ ਖਾ ਲਈ ਮੇਥਿਆਂ ਵਾਲੀ।
ਤੇ ਮੱਕੀ ਵੀ ਉਹ ਹੈ ਜੀ ਆਪਣੇ ਕੋਲ, ਮੱਕੀ ਦਾ ਆਟਾ ਐਤਕੀ 5-6 ਕਿਲੋ ਹੋਰ ਲਿਆਇਆ ਤਾਂ ਮੈਂ, 2-3 ਕਿਲੋ ਪਹਿਲਾਂ ਬਚਿਆ ਵਾ ਪਿਆ ਜੀ। ਤੇ ਆਪਾਂ ਲਿਆਏ ਤੇ ਹਿਮਾਚਲ ਤੋਂ ਦੇਸੀ ਮੱਕੀ ਦਾ ਆਟਾ, ਹਿਮਾਚਲ ਪਿੰਡ ਕੰਡੋਲ ਤੋਂ, ਕੰਡੋਲ, ਕੰਡੋਲ।
ਹੈਂ?
ਕੈਂਡੋਲ।
ਕੈਂਡੋਲ ਹਰੀਪੁਰ ਤੋਂ ਅੱਗੇ ਹੈ ਜੀ, ਪੱਟਾ ਹਰੀਪੁਰ ਦੇ ਸੈਂਟਰ 'ਚ ਹੈ ਜੀ। ਹਰੀਪੁਰ ਤੋਂ ਤਕਰੀਬਨ 2 ਕਿਲੋਮੀਟਰ ਅੱਗੇ, ਨਹੀਂ, 5-6 ਕਿਲੋਮੀਟਰ ਹੈ, ਹਨਾ? ਫਿਰ ਸੈਂਟਰ 'ਚ ਹੋ ਗਿਆ 10-12 ਕਿਲੋਮੀਟਰ ਪੱਟਾ ਹਰੀਪੁਰ ਤੋਂ। ਪੱਟੇ ਤੋਂ 6 ਕਿਲੋਮੀਟਰ ਜੋਹੜ ਜੀ ਗੁਰਦੁਆਰਾ ਸਾਹਿਬ ਹੈ ਜੀ। ਜੋਹੜ ਜੀ ਗੁਰਦੁਆਰਾ ਸਾਹਿਬ ਤੋਂ ਜੇ ਤਾਂ ਜਾਣਾ ਸਾਡੇ ਘਰਾਂ ਵੱਲ ਜੀ, ਤਾਂ ਸੈਂਟਰ 'ਚੋਂ 3 ਕਿਲੋਮੀਟਰ ਤੋਂ ਬਡੈਰੀ ਇੱਕ ਉਹ ਆਉਂਦਾ ਅੱਡਾ ਜਾਂ ਉੱਥੇ, ਉੱਥੇ ਮੁੜ ਜਾਓ ਸੱਜੇ ਪਾਸੇ ਨੂੰ, ਉੱਪਰ ਟਾਵਰ ਹੈ ਸਾਹਮਣੇ, ਉਹ ਰਸਤਾ ਜਾ ਰਿਹਾ ਸਿੱਧਾ ਸਾਡੇ ਘਰਾਂ ਕੋਲ ਨੂੰ ਉੱਧਰ ਨੂੰ ਜੀ। ਤੇ ਗੱਲਬਾਤ ਇਸ ਤਰ੍ਹਾਂ ਹੈ, ਕਈ ਆਪਣੇ ਨਾ ਮਨਜੀਤ, ਆਪਣੇ ਨਾ ਸਬਸਕ੍ਰਾਈਬਰ ਜਿਹੜੇ ਨਵੇਂ ਜੁੜ ਰਹੇ, ਉਹ ਪੁੱਛ ਲੈਂਦੇ, ਮੈਂ ਕਹਿ ਦਿੰਦਾ ਗੈਲ, ਹਨੀ, ਵੀ ਗੈਲ ਕਿਆ ਹੁੰਦਾ ਏ, ਤਾਂ ਸਾਡੇ ਸਬਸਕ੍ਰਾਈਬਰ ਆਪਣੇ ਜਵਾਬ ਦੇ ਦਿੰਦੇ, ਕਹਿੰਦੇ ਵੀ ਜਿੱਕਣਾ ਆਪਾਂ ਕਹਿ ਦਿੰਦੇ ਨਾਲ ਨਾਲ, ਵੀ ਉਹਦੇ ਨਾਲ ਜਾਣਾ, ਮੈਂ ਕਹਿ ਦਿੰਦਾ ਗੈਲ ਗਏ।
ਹਾਂ,
ਗੈਲ ਕੀ ਹੁੰਦਾ ਕਹਿੰਦੇ।
ਸਭ ਦੀ ਅਲੱਗ-ਅਲੱਗ ਭਾਸ਼ਾ।
ਹਾਂਜੀ, ਸਾਰਿਆਂ ਦਾ ਅਲੱਗ-ਅਲੱਗ ਸੋਚਣਾ, ਅਲੱਗ-ਅਲੱਗ ਭਾਸ਼ਾ। ਅੱਛਾ, ਹੋਰ ਮਨਜੀਤ ਐਂ ਦੱਸ ਹੁਣ ਮੈਨੂੰ, ਹੈਂ, ਵੀ ਅੱਜ ਕਿਆ ਦਿਨ ਹੈ?
ਅੱਜ ਹੈਗਾ ਏ ਸ਼ਨੀਵਾਰ।
ਕੱਲ੍ਹ ਨੂੰ
ਕੱਲ੍ਹ ਨੂੰ ਐਤਵਾਰ।
ਐਤਵਾਰ। ਤੇ ਮੈਂ ਅੱਜ ਕਰਾ ਦੇਵਾਂ ਸਿਲੰਡਰ ਬੁੱਕ ਇੱਕ ਹੁਣ। ਤੇ ਨੰਬਰ 2, ਉਹ ਮੈਂ ਮਨਜੀਤ ਦੇਖਿਆ ਤਾਂ ਕੱਲ੍ਹ ਕੱਪੜੇ ਧੋਏ ਆ, ਦੇਖ ਬਾਈ ਦਿੱਕਤ ਤਾਂ ਆਉਂਦੀ ਹੈ।
ਸਟੈਂਡ ਜਿਹਾ ਲੈ ਕੇ ਆਉਣਾ।
ਉਹ ਸਟੈਂਡ ਜਾ ਲਿਆ ਮੈਂ, ਹਨਾ।
ਅੱਜ ਨਹੀਂ ਜਾਣਾ ਹੁਣ।
ਅੱਜ ਨਾ ਜਾ, ਚੱਲ ਰਹਿਣ ਦੇ, ਕੱਲ੍ਹ ਨੂੰ ਚੱਲੂਗੇ, ਜੇ ਕੱਲ੍ਹ ਨੂੰ ਪਰਮਾਤਮਾ ਨੇ ਧੁੱਪ ਕੱਢਤੀ ਦੇਖੂਗੇ। ਤੇ ਬਾਕੀ ਜੀ ਦਿਨ ਛੋਟੇ ਆ, ਦੇਖੋ ਜੀ ਹੁਣ ਅੱਗੇ ਤਾਂ ਉੱਠੇ ਕਰਦੇ, ਜੱਸ ਕਰਨ ਦਾ ਸਕੂਲ ਲੱਗਦਾ ਤਾਂ ਵੀ ਅਸੀਂ 6-5 ਵਜੇ ਉੱਠ ਕੇ, ਤਾਂ 6 ਕੁ ਵਜੇ ਨੂੰ ਮੈਂ ਉੱਠ ਕੇ 7 ਵਜੇ ਨੂੰ ਰੈਡੀ ਹੋ ਜਾਂਦੇ ਤੇ। ਹੁਣ ਤਾਂ ਉਹੀ ਬਾਈ ਉੱਠਦੇ ਉਹੀ ਟਾਈਮ ਹੈ ਮਨਜੀਤ, 5 ਵਜੇ ਹੀ, 5:30 ਚਾਹ ਬਣਾ ਲੈਂਦੀ ਆ, ਮੈਂ ਵੀ ਉੱਠ ਜਾਂਦਾ 5:30, ਬਸ ਚਾਹ ਪੀ ਕੇ ਬਸ ਫਿਰ ਰਜਾਈ 'ਚ ਬਹਿ ਜਾਂਦੇ, ਹਨੀ।
ਫਾਇਦਾ ਕਿਆ ਉੱਠ ਕੇ ਨਹੀਂ ਸਾਜਰੇ।
ਹਾਂਜੀ, ਇੱਕ ਹੋਰ ਸਾਨੂੰ ਪ੍ਰੋਬਲਮ ਆ ਰਹੀ, ਅਸੀਂ ਬਲੌਗ ਤਾਂ ਤੁਹਾਨੂੰ ਡੇਲੀ ਦੇ ਦਈਏ।
ਨਾ ਨਾ, ਮਤਲਬ ਵੀ ਚੱਲ ਐ ਹੁੰਦਾ ਏ ਵੀ ਸਕੂਲ ਨੂੰ ਜਾਣਾ ਹੁੰਦਾ ਜਦ ਤਾਂ ਦਸ ਪਹਿਲਾਂ ਸਾਜਰੀ ਤਿਆਰੀ ਖਿੱਚਣੀ ਹੁੰਦੀ, ਹੁਣ ਛੁੱਟੀਆਂ, ਹੁਣ ਥੋੜਾ ਜਿਹਾ ਆਪਣਾ ਆਰਾਮ ਤੇ ਕੰਮ ਕਰ ਲਓ।
ਹਾਂ, ਇਹ ਵੀ ਹੈ। ਬਾਕੀ 8 ਤਰੀਕ ਨੂੰ ਸਕੂਲ ਲੱਗੇ ਜਾਣੇ, ਫੇਰ ਲੱਗ ਜਾਣਾ ਉਹੀ ਰੂਟੀਨ।
ਹਾਂ।
ਬਾਕੀ ਰੂਟੀਨ ਨਹੀਂ ਅਸੀਂ ਛੱਡੀ। ਤੇ ਸਾਨੂੰ ਇੱਕ ਮਨਜੀਤ ਦਿੱਕਤ ਆ ਰਹੀ, ਮੈਂ ਦੇਖ ਰਿਹਾ, ਕੀ ਕਰੀਏ। ਬਲੌਗ ਤਾਂ ਅਸੀਂ ਡੇਲੀ ਦੇ ਦਵਾਂ, ਜਿੱਕਣਾ ਆਪਾਂ 5 ਵਜੇ ਤੇ ਉੱਠ ਕੇ ਚਾਹ ਪੀ ਕੇ ਬਹਿ ਜਾਂਦੇ ਬੈੱਡ ਤੇ, ਆਪਾਂ ਨਾ ਇੱਕ ਸਟੈਂਡ ਲੈ ਕੇ ਆਉਣਾ ਆ, ਮੋਬਾਇਲ ਬਸ ਇੱਥੇ ਟਿਕਾ ਦੇ ਮੋਬਾਇਲ ਨੂੰ, ਸਿੱਧਾ ਉੱਥੇ ਬਹਿ ਜਾਓ ਬੈੱਡਾਂ ਤੇ, ਚਲੋ ਐਨ ਵਧੀਆ ਬਲੌਗ ਬਣ ਜਾਂਦਾ, ਹਨਾ।
ਸਵੇਰੇ।
ਇਹ ਪ੍ਰੋਬਲਮ ਆ ਰਹੀ ਹੈ। ਬਾਕੀ ਕਾਹਦੀ ਪ੍ਰੋਬਲਮ ਆ ਰਹੀ ਆਪਾਂ ਨੂੰ? ਇੱਕ ਤਾਂ ਉਹ ਕੱਪੜੇ ਟੰਗਣ ਵਾਲਾ ਸਟੈਂਡ ਜਿਹਾ ਲਿਆਉਣਾ ਅੰਦਰ ਵਾਸਤੇ, ਹੈ ਨਾ। ਮੈਂ ਤਾਂ ਮਨਜੀਤ ਨੂੰ ਕਿਹਾ ਵੀ ਆਹ ਪੇਟੀਆਂ ਵਾਲਾ ਆਪਣਾ ਕਮਰਾ ਏ, ਸਟੈਂਡ ਉੱਪਰ ਪਾ ਕੇ ਨਾ ਕੱਪੜੇ ਸਾਰੇ ਪਰ ਇੱਧਰ ਤੇ ਦਰਵਾਜ਼ੇ ਕਿੰਨੀ ਤੇ ਲਾ ਕੇ ਕੂਲਰ ਮਾ ਦਰਵਾਜ਼ਾ ਬੰਦ ਕਰ ਦੇਗਾ।
ਆਹੋ, ਕੋਈ ਹੁਣ ਜਸਕਰਨ ਦੀਆਂ ਕੱਲ ਮੈਂ ਟੋਪੀ ਵਗੈਰਾ ਧੋਈਆਂ ਏ, ਹੁਣ ਨਹੀਂ ਸੁੱਕਦੀਆਂ ਮੈਂ ਦੇ।
ਹਾਂ, ਉਹਨੂੰ ਡਰੈਲ ਗਲਾ ਸੁਕਾ ਲਓ ਨਾ। ਤੇ ਬਾਕੀ ਨਾ ਮਨਜੀਤ, ਮੈਂ ਤਾਂ ਐਂ ਕਹਿਣਾ ਏ ਵੀ ਹਰ ਇੱਕ ਮਹੀਨੇ 'ਚ ਜਿਹੜੀ ਇੱਕ ਦੋ ਚੀਜ਼ਾਂ ਏ ਆਪਣੀਆਂ ਕੰਮ ਆਉਣ ਵਾਲੀਆਂ, ਜਿੱਕਣਾ ਹੁਣ ਵੀ ਮੰਨ ਲਓ ਅਸੀਂ ਕੱਲ੍ਹ ਨੂੰ ਕੋਈ ਕੰਮ ਕਰਿਆ ਵੀ ਆਹ ਚੀਜ਼ ਹੈ ਨਹੀਂ, ਉਹ ਲੈ ਲਓ, ਠੀਕ ਨੀ? ਇੱਕ ਇੱਕ ਚੀਜ਼ ਕਰਕੇ ਆਪਣੀਆਂ ਚੀਜ਼ਾਂ ਬਣਾ ਲਓ ਹੁਣ।
ਜਿੱਦਾਂ ਦੇਖੋ ਮੇਜ਼ ਵੀ ਆ ਹੀ ਗਿਆ। ਚਲੋ ਹੁਣ ਲਿਆਣਾ ਆਪਾਂ ਨੇ ਕੱਲ੍ਹ ਕੋਲ ਨੂੰ ਸਟੈਂਡ ਤੇ ਇੱਕ ਲੈ ਕੇ ਆਣੀ ਡਰੈਲ। ਸਾਡੇ ਕੋਲ ਡਰੈਲ ਨਹੀਂ ਜੀ ਹੈ ਹਵਾ ਬਾਲ ਸੁਕਾਣੇ ਵਾਲੀ, ਉਹ ਲੈ ਕੇ ਆਣੀ ਕੱਲ੍ਹ, ਹਨਾ ਮਨਜੀਤ?
ਮਾਤਾ ਕਹੀ ਜਾਂਦੀ, ਕਹਿੰਦੀ ਕਿ ਜਾਂਦੇ ਉੱਥੇ ਭੁੱਲ ਜਾਂਦੇ ਆ।
ਇਹ ਵੀ ਹੈ ਜੀ। ਉੱਦਣ ਗਏ ਤੇ ਜੀ ਮੁੱਲਾਂਪੁਰ, ਹਿਮਾਚਲ ਤੋਂ ਜਾਣ ਤੋਂ ਪਹਿਲਾਂ ਸ਼ਾਪਿੰਗ ਕਰਕੇ ਆਏ ਤੇ ਉੱਦਣ ਵੀ ਭੁੱਲ ਗਏ, ਨਾਲੇ ਮੈਂ ਕਹਿ ਕੇ ਲੈ ਗਿਆ। ਇੱਕ ਦੇਖ ਲਓ ਜੀ, ਮੈਂ ਸਾਰਾ ਕੁਝ ਕਹਿ ਕੇ ਜਾਂਦਾ, ਮੈਂ ਇੱਥੇ ਤੱਕ ਵੀ ਕਹਿ ਕੇ ਗਿਆ ਤਾਂ ਵੀ ਜਦ ਹੁਣ ਮੁੱਲਾਂਪੁਰ ਜਾਉਂਗੇ ਵੀ ਇੱਕ ਕੁੱਕਰ ਚੱਕ ਲਈ ਗੈਲ, ਕੁੱਕਰ ਬਦਲ ਕੇ ਲਿਆਣਾ, ਇੱਕ ਤਵਾ। ਤਵਾ ਵੀ ਫਿਰ ਦੋ ਵਾਰੀ ਤਾਂ ਅਸੀਂ ਭੁੱਲ ਆਏ, ਤੀ ਵਾਰ ਨੂੰ ਫਿਰ ਮੈਂ ਲੈ ਕੇ ਖੜਿਆ ਵੀ ਲਓ ਬਾਈ ਤਵਾ, ਨਾਲੇ ਦੇਖ ਲਓ।
ਉਧਰ ਤਾਂ ਮੈਂ ਉਧਰ ਨੂੰ ਤਾਂ ਮਤਲਬ ਕਿ ਮੇਰੀ ਨਿਗਾਹ ਰਹੀ ਹੋ ਵੀ ਉਧਰ ਨੂੰ ਜਾਣਾ ਹੈ, ਉੱਧਰ ਲੈਣਾ ਹੈ।
ਨਾਲੇ ਦੁਕਾਨ ਵੀ ਲਾਗੇ ਤੀ, ਜਿੱਥੇ ਤੇ ਅਸੀਂ ਕੱਪੜੇ ਲੈਂਦੇ ਨਾ, ਪੰਮੀ ਦੇ ਬਾਈ ਤੇ ਲੈਂਦੇ ਆ ਜਾਂ ਇੱਧਰ ਤੇ ਲੈਂਦੇ ਆ, ਉਹਦੇ ਲਾਗੇ ਦੁਕਾਨ ਹੈ ਦੂਏ ਕੋਨੇ ਤੇ। ਹੈਂ, ਸਾਹਮਣੇ ਦੁਕਾਨ ਅੱਖਾਂ ਦੇ ਮੂਹਰੇ। ਪਰ ਉੱਦਣ ਮੇਰੇ ਮਨ 'ਚ ਗੜਿਆ ਰਿਹਾ ਵੀ ਤਵਾ ਜ਼ਰੂਰ ਲੈ ਕੇ ਜਾਣਾ। ਦੇਖ ਲਓ ਜੀ, ਨਾਲੇ ਸਾਡਾ ਕੰਮ ਨਹੀਂ ਜੀ ਹੈ ਮੇਰੀਓ ਭੈਣੋ। ਹੁਣ ਜਿੱਕਣਾ ਦੇਖ ਲਓ, ਅਸੀਂ ਵਾਲਪੇਪਰ ਹੀ ਲਵਾਇਆ ਤਾਂ, ਅਸੀਂ ਕਹਿੰਦੇ ਹਾਂ ਕਿਹਾ ਵੀ ਵਾਲਪੇਪਰ ਹੈ, ਪੇਂਟ ਵੀ ਕਰਾਉਣਾ ਪੈ ਗਿਆ। ਫਿਰ ਸੀਟਾਂ, ਇਹ ਬਿਜਲੀ ਵਾਲੀਆਂ ਸੀਟਾਂ ਤੇ ਉੱਪਰਲੇ ਹੋਲਡਰ ਬੱਲਬਾਂ ਵਾਲੇ ਉਹ ਵੀ ਬਦਲਣੇ ਪੈ ਗਏ। ਤੇ ਗੈਲ ਫਿਰ ਉਹ ਤੋਂ ਬਾਅਦ ਪਰਦਿਆਂ ਵਾਲੇ, ਅਜੇ ਤਾਂ ਜੀ ਆਪਣਾ ਪਰਦਿਆਂ ਵਾਲਾ ਕੰਮ ਵਿੱਚ ਪੈਂਡਿੰਗ ਪਿਆ ਏ, ਹਨਾ ਮਨਜੀਤ?
ਹੁਣ ਤਾਂ
ਹੁਣ ਮੈਨੂੰ ਐਂ ਲੱਗਦਾ ਵੀ ਜਿਹੜਾ ਇੱਕ ਪੈਪ ਲੱਗਿਆ ਨਹੀਂ, ਪੈਂਡਿੰਗ ਪਿਆ ਏ, ਉਹਦਾ ਪੰਗਾ ਐਂ ਪੈਣਾ ਵੀ ਗੈਲ ਪਰਦੇ ਵੀ ਚੇਂਜ ਹੋਏ ਜਾਣ।
ਜਿਹੜਾ ਵੀ ਹੁਣ ਕੋਈ ਐਵੇਂ ਆਂਦਾ, ਅਗਲਾ ਐਂ ਕਹਿੰਦਾ, "ਹਾਂ, ਕੰਧਾਂ ਤਾਂ ਸੋਹਣੀਆਂ ਬਣ ਗਈਆਂ।" ਬਸ ਇੱਕ ਕਮੀ ਰਹਿ ਗਈ ਹੁਣ।
ਪਰਦਿਆਂ ਦੀ ਹੈ?
ਪਰਦਿਆਂ ਦੀ ਕਮੀ ਹੈ, ਤਾਂ ਪਰਦੇ ਤਾਂ ਪਹਿਲਾਂ ਵੀ ਹੈ।
ਹਾਂ, ਹਾਂ।
ਹੇਠਾਂ ਦੀ ਕਮੀ ਰਹਿ ਗਈ।
ਅੱਛਾ, ਹੇਠਾਂ ਵਾਲਾ ਵਾਲਪੇਪਰ ਰਹਿ ਗਿਆ।
ਵਾਲਪੇਪਰ ਤਾਂ ਲਵਾਉਣਾ ਹੀ ਨਹੀਂ ਹੇਠਾਂ। ਹਾਂ। ਜਦ ਲਵਾਉਣਾ।
ਬਸ ਟਾਈਲਾਂ ਹੀ ਲਵਾਉਣੀਆਂ ਇਦਾਂ ਦੀਆਂ। ਅਸੀਂ ਲਵਾਉਣ ਲੱਗੇ ਤੇ ਜੀ ਸਾਰੇ ਚ, ਜਦ ਨਾ ਫਿਰ ਉੱਧਰ ਲੈਟਰਿਨ ਬਾਥਰੂਮ ਦੀਆਂ ਟਾਈਲਾਂ ਵੀ ਲਵਾਈ ਤੀਆਂ, ਇਹ ਲਵਾਈ ਹੈ, ਇੱਕ ਇਹ ਸਲੇਬ ਤਿਆਰ ਕਰਾਈ। ਸਾਨੂੰ ਨਾ, ਸਾਨੂੰ ਮਿਸਤਰੀ ਓ ਨਹੀਂ ਕਾਰੀਗਰ ਮਿਲਿਆ। ਸਾਡਾ ਇੰਨਾ ਮਨ ਕੱਚਾ ਕਰਤਿਆ ਨਾ ਮਿਸਤਰੀਆਂ ਨੇ। ਤੀਆ ਚੌਥਾ ਮਿਸਤਰੀ ਲਿਆਣ ਕੇ ਉਹ ਤੇ ਲਵਾਈਆਂ ਜੀ ਇਹ।
ਬਾਥਰੂਮ ਚ ਚੱਜ ਤੇ ਲਾਈਆਂ, ਉਹ ਸਾਰੀਆਂ ਲਵਾ ਕੇ ਫੇਰ ਲਗਵਾਉਣੀਆਂ ਪੈਣੀਆਂ।
ਉਹ ਵੀ ਨਹੀਂ ਸਹੀ ਲੱਗੀਆਂ। ਇੱਕ ਹੋਰ ਵੀ ਹੋ ਗਿਆ ਮਨਜੀਤ, ਸਾਨੂੰ ਮਿਸਤਰੀ ਓ ਨਹੀਂ ਮਿਲਿਆ। ਜਿਹੜਾ ਜੀ ਪਹਿਲਾ ਮਿਸਤਰੀ ਕਰਿਆ ਏ, ਉਹ ਤੇ ਇੱਕ ਤਾਂ ਚਿਮਨੀ ਢੁਆਈ, ਉਹ ਤੇ ਢਾਹ ਕੇ ਉੱਪਰ ਲੈਂਟਰ ਪਾਇਆ ਉਹਨੇ। ਜਦ ਇਹਦੀ ਫਿਟਿੰਗ ਜੀ ਕਰੀ ਨਾ, ਸ਼ਟਰਿੰਗ ਜੀ ਆਹ ਸਲੇਬ ਬਣਾਉਣ ਲਈ, ਇਹੋ ਜੀ ਸ਼ਟਰਿੰਗ ਕਰੀ ਉਹਨੇ ਟੁੱਟੀ ਜੀ। ਮਹਾਂ ਲੈ ਵੀ ਸਿਰੇ ਵੀ ਲਾ ਦੂ ਆਪਣੀ ਆਹ ਸਲੇਬ। ਜੇ ਤੁਸੀਂ ਥੱਲੇ ਤੇ ਦੇਖਦੇ ਨਾ, ਉੱਪਰ ਤੇ ਅਗੜੀ ਦੁਗੜੀ ਤੀ ਪੂਰੀ। ਆਹ ਤਾਂ ਚੱਲ ਲੱਗ ਗਿਆ ਆਪਣਾ ਮਾਰਬਲ ਲੱਗ ਗਿਆ ਤਾਂ ਵਧੀਆ ਲੱਗ ਰਹੀ ਹੈ। ਉਸ ਤੋਂ ਬਾਅਦ ਉਹ ਮਿਸਤਰੀ ਨੇ ਟਾਂਗੇ ਭੰਜੇ ਜੇ ਦੋ ਤਿੰਨ ਕੰਮ ਕਰੇ, ਇੱਕ ਸਲੇਬ ਦਾ ਪਾ ਗਿਆ ਸਲੇਬ ਜੀ, ਆਹ ਸੁੱਕਣੇ ਨੂੰ 5-7 ਦਿਨ ਲੱਗ ਗਏ, 10 ਦਿਨ, ਤੇ ਆਹ ਚਿਮਨੀ ਢਾਹ ਤੀ, ਉੱਪਰ ਬੰਦ ਕਰਤੇ ਆ ਜੀ। ਉਸ ਤੋਂ ਬਾਅਦ ਉਹਨੇ ਬਾਹਰ ਕਰਿਆ ਪਾਣੀ ਵਾਲੇ ਪਾਈਪਾਂ ਜਿਹਾਂ ਦਾ, ਮੈਨੂੰ ਉਹਦਾ ਕੰਮ ਕੁਛ ਨਹੀਂ ਲੱਗਿਆ, ਉਹ ਤਾਂ ਚੱਲ ਆਪੇ ਲੰਘ ਗਿਆ ਹਨੀ, ਆਇਆ ਹੀ ਨਹੀਂ। ਉਸ ਤੋਂ ਬਾਅਦ ਪੇਸਟ ਤਾਂ ਮਨਜੀਤ ਨੇ ਤਿਆਰ ਕਰਤੇ ਆ ਬਈ ਇਹ ਨਾ। ਉਸ ਤੋਂ ਬਾਅਦ ਦੂਜਾ ਮਿਸਤਰੀ ਆਇਆ ਜੀ, ਉਹ ਪਰਦੇਸੀ ਦਾ, ਜੂੰ ਲੱਗਿਆ ਟਾਈਲਾਂ ਲਾਣ ਉਹ ਜੀ, ਇਹ ਟਾਈਲਾਂ ਨਹੀਂ ਉਹਨੇ ਲਾਈਆਂ, ਅਜੇ ਬਾਥਰੂਮ ਦੀਆਂ ਲੱਗਿਆ ਲਾਣ, ਬਸ 2-2 ਫੁੱਟ ਟਾਈਲਾਂ ਲੱਗੀਆਂ ਉਹ ਤੇ, ਉਹ ਭੱਜ ਗਿਆ ਜੀ। ਉਹਦਾ ਸਮਾਂ ਸਮਾਨ ਵੀ ਉਰੀ ਪਿਆ, ਗ੍ਰਾਈਂਡਰ ਗਰੂੰਡਰ ਜਾਂ ਕਾਂਡੀਆਂ ਜੀਆਂ। ਉਸ ਤੋਂ ਬਾਅਦ ਆਇਆ ਜੀ, ਫਿਰ ਮੈਂ ਤੀਆ ਮਿਸਤਰੀ ਲੈ ਕੇ ਆਇਆ ਜੀ ਬਲਾਕ ਤੋਂ, ਜਿਹਨੇ ਉੱਥੇ ਹਨੀ ਦੇ ਲਾਈ ਤੀਆਂ, ਤਾਂ ਉਹਨੇ ਫਿਰ ਇਹ ਲਾਈਆਂ। ਇਹ ਦੇਖੋ ਐਨ, ਇਹ ਬਿਲਕੁਲ ਵਧੀਆ ਲਾ ਕੇ ਗਿਆ ਜੀ ਐਨ।
ਤੇ ਜਿਹੜਾ ਉੱਪਰ ਤੋਂ ਰਹਿ ਗਿਆ ਤਾਂ, ਆਪਣਾ ਬਾਥਰੂਮਾਂ ਦਾ ਰਹਿ ਗਿਆ ਤਾਂ, 2-2 ਫੁੱਟ ਲਾ ਕੇ ਗਿਆ ਤਾਂ 3-3, ਉਹ ਲਵਾਈਆਂ ਜੀ। ਉਹਨਾਂ ਦਾ ਫਿਰ ਪਤਾ ਕਿਆ ਹੋਇਆ ਜੀ, ਜਿਹੜਾ ਤੀਆ ਮਿਸਤਰੀ ਆਇਆ, ਫਿਰ ਅਗਲੇ ਦਾ ਮਨ ਕੱਚਾ ਹੋ ਗਿਆ। ਉਹਨੇ ਇਹਦਾ ਕੰਮ ਤਾਂ ਵਧੀਆ ਕਰਤੇ ਜੀ, ਇਹ ਟਾਈਲਾਂ ਲਾਤੀਆਂ, ਇਹ ਲਾਤੀਆਂ, ਇਹ ਲਾਤੀਆਂ। ਜਦ ਗਿਆ ਉਹ ਲੈਟਰਿੰਗ ਪਾ, ਫਿਰ ਤੁਹਾਨੂੰ ਪਤਾ ਹੀ ਆ, ਦੂਜੇ ਬੰਦੇ ਦਾ ਕੰਮ ਕਰਿਆ ਵਾ ਹੋਇਆ ਨਾ, ਉੱਥੇ ਦੂਜੇ ਨੂੰ ਬੁਲਾ ਲਓ, ਅਗਲਾ ਕਹਿੰਦਾ ਠੇਕਾ ਉਹਨੂੰ ਦੇ ਤੇ ਆ, ਪੈਸੇ ਮਲਾਈ ਉਹ ਖਾ ਗਿਆ, ਹੁਣ ਕੰਮ ਮੇਤੇ ਭਾਲਦੇ। ਉਹਨੇ ਵੀ ਨਹੀਂ ਸਹੀ ਕਰਿਆ ਜੀ ਉੱਪਰ। ਚੱਲ ਲਾ ਗਿਆ ਉਹ, ਅਸੀਂ ਫਿਰ ਕੰਮ ਬੰਦ ਕਰਤੇ ਆ। ਨਹੀਂ ਤਾਂ ਅਸੀਂ ਉਰੇ ਵੀ ਇਹ ਟਾਈਲਾਂ ਲਵਾਉਣੀ ਤੀਆਂ। ਪਰ ਉਰੇ ਨਾ ਫਿਰ ਇੱਕ ਹੋਰ ਦੇਖਿਆ ਅਸੀਂ, ਉਹਨਾਂ ਰੇਤੇ ਜੇ ਵਿੱਚ ਸੀਮਿੰਟ ਮਿਕਸ ਕਰਿਆ ਨਾ, ਆਹ ਦੇਖੋ 5-5 ਉਂਗਲ ਦਾ ਚੜ੍ਹਾ ਕੇ ਤਾਂ ਉੱਪਰ ਟਾਇਲ ਲੱਗੀ ਹੈ ਜੀ ਲੇਵਲ ਕਰਕੇ। ਹੁਣ ਇਹ ਲੇਵਲ ਗੈਲੇ ਜਾਣਾ ਹੈ ਨਾ, ਉਹਦੇ ਬਰਾਬਰ ਆ ਜਾਣਾ ਜੀ ਐਨ, ਇਹਦੇ ਬਰਾਬਰ ਆ ਜਾਣਾ ਇਹਨੇ, ਇਹਦੇ ਬਰਾਬਰ ਆ ਕੇ ਉਤਰੂਗਾ ਲੇਵਲ ਐਨ। ਇਹ 5 ਜ਼ਿਆਦਾ ਨਹੀਂ, 4 ਜਾਂ 5 ਇੰਚ ਹੈ ਜੀ ਇਹ ਇੱਕ ਪੂਰੀ ਇੱਟ ਹੈ। ਚਲੋ ਠੀਕ ਹੈ ਜੀ, ਮਿਲਦੇ ਹਾਂ ਥੋੜ੍ਹੀ ਦੇਰ ਬਾਅਦ।
ਨਹੀਂ, ਇੱਕ ਮਿੰਟ, ਮੈਂ ਉਹ ਵੀ ਦੱਸ ਦਿੰਨੀ ਆ। ਜਿਹੜਾ ਸਲੇਬ ਬਣਾਉਣ ਆਇਆ ਤਾ ਉਹ ਸਿੰਕ ਵਾਲੀ।
ਹਾਂ, ਦੱਸ।
ਮੈਂ ਤਾਂ ਮਿਸਤਰੀ ਉਹ ਪੁੱਠਾ ਦੇਖਿਆ ਉਹ।
ਉਹ ਦੂਆ ਤਾਂ ਟਿਮਕਣੀ ਵਾਲਾ ਤਾਂ ਉਹ।
ਸੁਣ ਤਾਂ। ਕੰਧ ਤਾਂ ਪਹਿਲਾਂ ਉੱਪਰ ਤੇ ਤੋੜਦੇ ਲਿਆਇਆ ਕਰਦੇ ਆ। ਹਾਂ। ਉਹ ਮਹਾਰਾਜ ਜੀ ਹੇਠਾਂ ਤੋੜੀ ਜਾਂ ਕੰਧ ਉੱਪਰ ਜਾ ਕੇ ਸਾਰੀ ਹੇਠਾਂ, ਹਾਏ ਬਚ ਗਿਆ।
ਅਸੀਂ ਤੇ ਜੀ ਬਾਹਰ ਉਰੇ ਚਿਮਨੀ ਥੱਲੇ ਦੋ ਚੁੱਲ੍ਹਿਆਂ ਵਾਸਤੇ ਜਗ੍ਹਾ ਤੀ ਜੀ। ਉਹ ਤੋੜਨੀ ਤਾਂ ਉੱਪਰ ਤੇ ਤੋੜਦੇ ਲਿਆਏ ਕਰਦੇ, ਉਹ ਨਾ ਕਿਤੇ ਨਾ ਥੱਲੇ ਤੇ ਛੇੜ ਤੇ ਆ ਛੇਜਾ ਜਿਹਾ ਇੱਕਣ ਲਾਇਆ ਪਤਾ ਥੱਲੇ ਦੋ ਚੁੱਲ੍ਹੇ ਤੇ ਜੀ। ਸਾਰੀ ਉੱਪਰ ਗਿਰੀ ਨਾ ਉਰੇ ਤੱਕ ਆਈ, ਭੱਜ ਕੇ ਜਦੀ ਬਾਹਰ ਨਿਕਲਿਆ, ਕਹਿੰਦਾ ਹਾਏ ਬਚ ਗਿਆ ਬਈ।
ਵੀ ਦੱਸ ਕਾਹਦਾ ਮਿਸਤਰੀ ਹੈ ਤੂੰ?
ਜ਼ਿਆਦਾ ਘਾਟ ਵਾਧ ਹੋ ਜਾਂਦੀ ਮਨਜੀਤ, ਘਾਟ ਵਾਧ ਹੋਈ ਵੀ ਤੀ।
ਨਾ, ਉਹ ਵੀ ਹਮੇਸ਼ਾ ਉੱਪਰ ਤੇ ਤੋੜਦਾ ਹੋਊਗਾ, ਜੇ ਹੇਠਾਂ ਤੇ ਤੋੜੂਗਾ ਤਾਂ ਉਹ ਤਾਂ ਗਿਰੂਗੀ ਉਹ।
ਇੱਕ ਦੇਖਿਆ ਜਦ ਆਪਾਂ ਬਾਹਰ ਖੜੇ ਤੇ ਬਰੈਂਡੇ 'ਚ ਇੱਕ ਲੱਗਦਾ ਥੜਕ ਦੇ ਕਾ ਹੋਇਆ, ਜਦ ਆਇਆ ਸਾਡੇ ਪਾ ਬਾਹਰ, ਉਹਦੀਆਂ ਲੱਤਾਂ ਭਾਰ ਨਹੀਂ ਤੀ ਝੱਲਦੀਆਂ, ਐਂ ਕੰਬ ਰਿਹਾ ਤਾਂ ਥੜ ਥੜ ਵੀ ਅੱਜ ਤਾਂ ਮੱਥੇ 'ਚ ਵੱਜਣੀ ਤੀ ਆ ਕੇ ਇੱਟਾਂ, ਹਨੀ?
ਗਲਤੀ ਹੋਈ ਸਾਡੀ ਤੋਂ।
ਬਾ ਉਹਨੂੰ ਇੱਥੇ ਤੱਕ ਗਿਰੀਆਂ ਜੀ, ਪੂਰੀਆਂ ਇੱਥੇ ਤੱਕ। ਉਹ ਭੱਜ ਕੇ ਫਰਿੱਜ ਵਾਲੀ ਜਗ੍ਹਾ ਇੱਧਰ ਬਾਹਰ ਨਿਕਲ ਗਿਆ, ਫਰਿੱਜ ਕਿੰਨੀ ਨੂੰ ਹੋ ਕੇ ਨਾ, ਫਰਿੱਜ ਨਹੀਂ ਤਾ ਜੀ ਅੰਦਰ ਚੱਕਿਆ ਉਹਦਾ ਸੀ, ਇੱਧਰ ਹੋ ਗਿਆ। ਪੰਗੇ ਤਾਂ ਆਪ ਛੇੜਦੇ।
ਮੈਂ ਜਦੋਂ ਮਿਸਤਰੀ ਮਿਲੇ ਤੇ
ਵੀ ਤੂੰ ਦਿਮਾਗ ਗੈਲ ਕੰਮ ਤਾਂ ਕਰ। ਹੁਣ ਮੈਨੂੰ ਕਿਆ ਪਤਾ ਤਾਂ, ਮੈਂ ਅੰਦਰ ਵੜ ਕੇ ਦੇਖਿਆ ਵਾ ਅਗਲੇ ਦੇ ਵੀ ਕਿਹੋ ਜਿਹਾ ਕੰਮ ਕਰਦਾ, ਇਹਨੂੰ ਕਿੰਨਾ ਕੁ ਆਂਦਾ। ਮੈਨੂੰ ਤਾਂ ਬੰਦੇ ਨੇ ਕਿਹਾ, ਫੋਨ ਮਾਰਿਆ, ਦੂਏ ਦਿਨ ਆ ਗਿਆ ਅਗਲਾ। ਕੰਮ ਤੇ ਹੀ ਪਤਾ ਲੱਗੇ ਕਰਦਾ ਵੀ ਕਿਸ ਤਰ੍ਹਾਂ ਕਰਿਆ। ਤੇ ਜਿਹੜਾ ਲਾਸਟ 'ਚ ਲਿਆਇਆ ਤਾ ਨਾ ਮੈਂ, ਉਹ ਨੇਪਾਲੀ ਜੇ ਤੇ ਬਾਈ, ਉਹਨਾਂ ਨੇ ਇੰਨਾ ਵਧੀਆ ਕੰਮ ਕਰਿਆ, ਐਨ ਟੌਪ ਗੈਲ ਮਲਾਈ ਇਹਦੀ ਹੈ ਨਾ ਲਾਈਨਿੰਗ ਵੀ, ਤੇ ਇਹ ਮਾਰਬਲ ਵੀ ਵਧੀਆ ਲਾ ਗਿਆ ਉਹ ਐਨ। ਪਰ ਦਿੱਕਤ ਕਿਆ ਆ ਗਈ, ਉਹ ਜਦ ਬਾਹਰ ਕੰਮ ਕਰਾਉਣਾ, ਇਹ ਵੀ ਵਧੀਆ ਕਰਤੇ ਉਹਨੇ ਐਨ, ਪਰ ਜਦ ਬਾਹਰ ਕੰਮ ਕਰਾਉਣਾ ਤਾਂ ਨਾ, ਉੱਥੇ ਉਹਨੇ ਦੇਖਿਆ ਵੀ, ਪਤਾ ਗੱਲ ਕਿਆ ਹੁੰਦੀ ਮਨਜੀਤ, ਉਹ ਜਿਹੜਾ ਪਹਿਲਾ ਮਿਸਤਰੀ ਤਾਂ ਨਾ, ਉਹਨੇ ਲੇਵਲ ਆਪਣੇ ਹਿਸਾਬ ਗੈਲ ਕਰਿਆ ਵਾ। ਤੁਸੀਂ ਮੰਨੋਗੇ ਨਹੀਂ, ਮੈਂ ਕਹਿੰਦਾ ਮਿਸਤਰੀ ਮਨਜੀਤ, 2.5 ਫੁੱਟ ਦੇ ਵਿੱਚ ਟਾਈਲਾਂ ਲਾਈਆਂ ਤਾਂ ਕਿੰਨੇ ਸੀਮਿੰਟ ਦੇ ਥੈਲੇ ਲੱਗੇ ਪਤਾ? 10-12। ਉਹ ਕਾਹਤੇ? ਉਹਨੇ ਥੱਲੇ ਤੇ 3-3 ਇੰਚ ਮਸਾਲਾ ਨੇਰੂ, ਅਹੀਂ ਨਿਰਾ ਹੀ ਸੀਮਿੰਟ ਲੱਗ ਗਿਆ ਲਾਣ। ਉੱਪਰ ਜਾ ਕੇ ਉਲਝ ਗਿਆ ਫਿਰ ਉਹ, ਅੱਧ ਗੱਬੇ ਤੇ ਉਲਝ ਗਿਆ ਜੀ ਉਹ ਫਿਰ।
ਸਾਰੀ ਕੋਈ ਕਿਧਰੇ ਨਹੀਂ।
ਹਾਂ।
ਮੋਟਰਸਾਈਕਲ ਕਰਤੇ ਆ।
ਕੋਈ ਕਿਧਰ ਹੀ ਨੂੰ ਕਰਤੇ ਆ। ਚਲੋ ਠੀਕ ਆ ਜੀ, ਫੇਰ ਮਿਲਦੇ ਹਾਂ, ਹੁਣ ਮਾੜਾ ਕਰ ਲਈਏ ਅਸੀਂ, ਫੇਰ ਦੱਸਦੇ ਹਾਂ ਤੁਹਾਨੂੰ ਗੱਲਾਂ ਬਾਤਾਂ। ਤੇ ਬਾਕੀ ਮਨਜੀਤ, ਮੈਂ ਹੁਣ ਸਿਲੰਡਰ ਬੁੱਕ ਕਰਾ ਦੇਵਾਂ ਜੀ। ਬਾਈ ਕੰਮ ਬਹੁਤ ਹੁੰਦਾ ਘਰ ਦਾ ਵੀ, ਆਪਾਂ ਕਹੀ ਜਾਂਦੇ ਵੀ ਬੰਦੇ ਬਾਹਰ ਕਰਦੇ ਘਰ ਦਾ ਕੰਮ ਕਿਆ ਏ, ਘਰ ਦਾ ਕੰਮ ਕਿਆ। ਮਨਜੀਤ, ਮੈਂ ਤਾਂ ਖੁਦ ਦੇਖਦਾ ਜੀ। ਮੇਰੀਓ ਭੈਣੋ, ਮੇਰੀ ਵੋਟ ਤੁਹਾਡੇ ਨਾਲ, ਜਿੰਦਾਬਾਦ। ਘਰ ਵਾਲੇ ਕੰਮ ਸਭ ਤੋਂ ਵੱਡੇ, ਹਾਰਡ ਵਰਕ ਜਿੰਦਾਬਾਦ। ਇਹੋ ਜਿਹੀਆਂ ਠੰਡਾਂ ਦੇ ਵਿੱਚ ਭਾਂਡੇ ਮਾਂਜਣੇ, ਹੈਂ। ਅਸੀਂ ਤਾਂ ਚੱਲ ਬਾਹਰ ਜਾਣਾ ਏ, ਕੱਪੜੇ ਪਾ ਲੈਣੇ, ਲੋਈਆਂ ਲੈ ਲੈਣੀਆਂ, ਆਪਣੇ ਕੰਮ 'ਤੇ ਨਿਕਲ ਗਏ, ਹੈਂ। ਜ਼ਿਆਦਾ ਹੋਇਆ ਤਾਂ ਗੱਡੀ ਚੱਕ ਲੂੰਗੇ, ਨਹੀਂ ਮੋਟਰਸਾਈਕਲ 'ਤੇ। ਤੇ ਦੇਖੋ ਹੁਣ ਮੇਰੀਆਂ ਭੈਣਾਂ ਨੂੰ ਔਰ ਮਨਜੀਤ ਉਹਨਾਂ ਨੂੰ।
ਘਰ ਦੇ ਤਾਂ ਹੁੰਦੇ ਹੀ, ਪਰ ਜਿਹੜੇ ਬਾਹਰ ਵੀ ਕੰਮ ਕਰਦੇ, ਜਿਹਨਾਂ ਨੇ ਕਰਨਾ ਹੀ ਠੰਡ ਦੇ ਵਿੱਚ ਬੈਠ ਕੇ ਕੰਮ ਹੈ, ਬੰਦੇ ਵੀ ਕਰਦੇ ਆ, ਉਹ ਬਾਹਰ ਜਾ ਕੇ ਤੀਵੀਆਂ ਨੀ ਠੰਡ ਮਾ ਕਰ ਸਕਦੀਆਂ।
ਹਾਂ, ਉਹ ਵੀ ਔਖਾ ਏ। ਹਾਂ, ਤੇ ਗੱਲ ਐ ਵੀ ਬਾਈ ਦੇਖੋ, ਸਵੇਰੇ ਉੱਠਣਾ ਹੈ, ਫਰੈਸ਼ ਹੋਣਾ, ਉਹ ਤੇ ਬਾਅਦ ਆ ਕੇ ਪਹਿਲਾਂ ਭਾਂਡੇ ਮਾਂਜੋ ਜਾਂ ਰਾਤ ਨੂੰ ਮਾਂਜਣੇ ਠੰਡੇ ਪਾਣੀ 'ਚ। ਫਿਰ ਸਵੇਰੇ ਦੇਖ ਲਓ, ਰੋਟੀ ਪਾਣੀ ਦਾ ਕਰਨਾ, ਜਿੰਨੀਆਂ ਜਿਹੜੀ ਆਪਾਂ ਨੇ ਫਰਮਾਇਸ਼ ਲਾਤੀ ਵੀ ਪਰੌਂਠੇ ਮੂਲੀਆਂ ਦੇ ਬਣਾਓ ਅੱਜ, ਐਦਾਂ ਕਰੋ। ਬਾਕੀ ਜੀ ਮੈਂ ਤੁਹਾਨੂੰ ਇੱਕ ਗੱਲ ਦੱਸ ਦਿੰਦਾ, ਮੈਂ ਫਰਮਾਇਸ਼ ਕਦੇ ਨਹੀਂ ਲਾਂਦਾ, ਨਾ ਲਾਈ ਹੈ, ਨਾ ਲਾਣੀ ਹੈ। ਹਾਂ, ਸਾਗ ਕਹਿ ਦੇ ਕਰਦਾ ਠੰਡਾਂ ਵਿੱਚ, ਮੈਂ ਲਿਆਨਾ, ਬਸ ਦੂਏ ਗੈਲ ਹੋ ਕੇ ਛਿਲਵਾ ਦੇਣਾ, ਕਟਾ ਦੇਣਾ, ਪਵਾ ਦੇਣਾ ਪਤੀਲੇ 'ਚ, ਇੰਨਾ ਕੰਮ ਮੈਂ ਕਰਾ ਦਿੰਦਾ। ਜੇ ਮਾਤਾ ਹੁੰਦੀ ਫਿਰ ਮੈਨੂੰ ਲੋੜ ਨਹੀਂ ਤੀ।
ਅੱਛਾ।
ਹਨਾ? ਫਿਰ ਮੈਂ ਲਿਆ ਲਿਆ ਤੇ ਕਰਨਾ ਤਾ।
ਨਹੀਂ।
ਹਾਂ।
ਚੱਲ, ਅੱਛਾ, ਮੈਂ ਸੋਚਿਆ ਮੈਂ ਪਤਾ ਨਹੀਂ ਵੀ ਮਿਲਦੀਆਂ ਹੀ ਨਹੀਂ ਕਦੇ, ਮੈਂ ਤਾਂ
ਮੈਂ ਤਾਂ ਐਂ ਕਿਹਾ ਵੀ ਫਰਮਾਇਸ਼ ਮੈਂ ਕੋਈ ਨਹੀਂ ਲਾਂਦਾ ਵੀ ਇਹ ਬਣਾ ਲਓ ਪਰੌਂਠੇ, ਸਾਡੀ ਮਨਜੀਤ ਆਪੇ ਕਹਿ ਦਿੰਦੀ ਵੀ ਕੱਲ੍ਹ ਨੂੰ ਆਹ ਚੀਜ਼ ਬਣਾਣੀ, ਮੈਨੂੰ ਲਿਆ ਦਿਓ। ਮੈਂ ਤਾਂ ਨਹੀਂ ਕਿਹਾ ਕਦੇ ਵੀ ਆਹ ਚੀਜ਼ ਬਣਾ ਲਓ, ਫੇਰ ਨਾ ਕਹਿਣਾ ਹੈ, ਕਿਉਂਕਿ ਜਦ ਸਾਡੀ ਮਨਜੀਤ ਬਣਾਉਣ ਵਾਲੀ ਓ ਨਹੀਂ, ਮਤਲਬ ਕਈ ਤਾਂ ਐਂ ਹੁੰਦਾ ਏ ਵੀ ਬਣਾਉਣ ਵਾਲਾ ਕਹਿੰਦਾ, ਲੈ ਤੈਂ ਮੈਨੂੰ ਇੰਨੀ ਭਾਰੀ ਉਹ ਡਿਊਟੀ ਲਾਤੀ ਵੀ ਮੂਲੀਆਂ ਦੇ ਪਰੌਂਠੇ ਬਣਾਓ ਸਵੇਰੇ ਸਰਦੀਆਂ 'ਚ, ਠੰਡੀਆਂ ਮੂਲੀਆਂ ਧੋ ਕੇ ਫਿਰ ਉਹਨਾਂ ਨੂੰ ਨਿਚੋੜੋ, ਐਦਾਂ ਕਰੋ, ਹਨਾ। ਪਰ ਸਾਡੀ ਮਨਜੀਤ ਖੁਦ ਆਪ ਕਹਿੰਦੀ ਹੈ ਵੀ ਮੈਂ ਹਾਰਡ ਵਰਕ ਕਰਨਾ, ਮੈਨੂੰ ਲਿਆਓ ਅੱਜ ਸਾਗ ਤੋੜ ਕੇ ਲਿਆਓ, ਮੂਲੀਆਂ ਲਿਆਓ, ਮੇਥੇ, ਦੇਖ ਲਓ ਬਣਾ ਰਹੀ ਹੈ।
ਫਿਰ ਉਹ ਫਾਇਦਾ ਕਿਆ ਹੋਇਆ ਜਦ ਕਮਾਂਦੇ ਖਾਣੇ ਨੂੰ ਹੈ, ਔਰ ਉਹ ਫਿਰ ਜੇ ਕਿਸੇ ਦਿਨ ਬਦਲ ਕੇ ਚੀਜ਼ ਖਾਈ ਹੋ ਨਾ।
ਉਹ ਇੱਕ ਚੀਜ਼ ਵੀ ਨਹੀਂ ਨਾ ਚੱਲਦੀ ਸੱਤੇ ਦਿਨ, ਗੱਲ ਤਾਂ ਇਹ ਹੈ ਜੀ ਕਹਿਣ ਦੀ। ਹੁਣ ਆਹ ਹਿਸਾਬ ਲਾ ਮਨਜੀਤ, ਕਈ ਮੇਰੀਆਂ ਭੈਣ ਤੇ ਭਰਾ ਬਾਹਰ ਗਏ ਵੇ ਦੇਸਾਂ ਵਿਦੇਸਾਂ 'ਚ, ਉੱਧਰ ਤੈਨੂੰ ਪਤਾ, ਮੈਨੂੰ ਜਿੰਨਾ ਕੁ ਪਤਾ ਲੱਗਿਆ, ਕਹਿੰਦੇ ਇਟਲੀ 'ਚ ਇਹ ਦਿਨਾਂ 'ਚ ਇੰਨੀ ਠੰਡ ਹੈ ਨਾ, ਕਹਿੰਦੇ ਪਾਣੀ ਵੀ ਜੰਮ ਜਾਂਦਾ। ਕੋਈ ਜੇ ਆਪਣੇ ਨਾਲ ਜੁੜੀ ਵੀ ਸਿਸਟਰ ਜਾਂ ਭਰਾ ਜ਼ਰੂਰ ਕਮੈਂਟ ਕਰਕੇ ਦੱਸਿਓ ਤੇ ਜ਼ਰੂਰ ਦੱਸਿਓ ਜੀ ਕਿਸ ਤਰ੍ਹਾਂ ਹੈ ਉੱਧਰ ਦੇ ਹਾਲਾਤ, ਕਿੰਨੀ ਕੁ ਠੰਡ ਹੈ ਇਸ ਠੰਡਾਂ ਦੇ ਮਹੀਨਿਆਂ 'ਚ, ਜਾਂ ਕਿੰਨੇਵੇਂ ਮਹੀਨੇ ਤੱਕ ਠੰਡ ਪੈਂਦੀ ਹੈ, ਕਦੋਂ ਸ਼ੁਰੂ ਹੁੰਦੀ ਤੇ ਕਦ ਤੱਕ ਰਹਿੰਦੀ ਹੈ, ਤੇ ਕਿੰਨੀ ਕੁ ਧੁੰਦ, ਕਿੰਨੀ ਕੁ ਠੰਡ, ਤੇ ਠੰਡ ਦੇ ਵਿੱਚ ਕਹਿੰਦੇ ਪਾਣੀ ਵੀ ਜੰਮਦਾ ਕਈ ਦੇਸ਼ਾਂ 'ਚ, ਯੂਰਪ ਕੰਟਰੀਆਂ 'ਚ।
ਕਈਆਂ ਮੈਂ ਦੇਖਿਆ ਸੀ, ਮਤਲਬ ਹੁਣ ਜਾ ਕੇ ਤਾਂ ਨਹੀਂ ਦੇਖਿਆ।
ਊਂ ਦੇਖਿਆ ਫੋਨ 'ਚ, ਹਾਂ।
ਫੋਨ ਵਿੱਚ। ਜਿਸ ਤਰ੍ਹਾਂ ਹੁਣ ਬੰਦਾ ਬਾਹਰ ਖੜਿਆ, ਉਹਨਾਂ ਦੇ ਵਾਲਾਂ ਪਰ ਬਰਫ਼ ਜੰਮ ਜਾਂਦੀ ਹੈ।
ਔਰ ਕਹਿੰਦੇ ਐਂ ਦੱਸਦੇ ਕਿ ਕਈ ਦੇਸ਼ਾਂ 'ਚ ਤਾਂ ਨਾ, ਜਿਕਣਾ ਇਟਲੀ ਦਾ ਮੈਂ ਕਹਿ ਨਹੀਂ ਸਕਦਾ, ਇੱਧਰ ਵੀ ਸਾਨੂੰ ਦਿਖਾਨੇ ਲੇਹ ਲਦਾਖ ਜਾਂ ਸ਼ਿਮਲੇ ਤੇ ਉੱਪਰ ਨੂੰ, ਹਨੀ, ਘਰਾਂ ਦੇ ਉੱਪਰ ਬਰਫ਼ ਦੀ ਪਰਤ, ਜੇ ਗੱਡੀ ਖੜੀ ਉਹਦੇ 'ਤੇ ਪਰਤ, ਜਾਂ ਸਵੇਰੇ ਆਉਣਾ ਪਹਿਲਾਂ ਗੱਡੀ ਸਾਫ਼ ਕਰੋ, ਫਿਰ ਰਸਤਿਆਂ ਪਰ ਵੀ।
ਹੈਂ?
ਹੋਰ।
ਮੈਨੂੰ ਇੰਨਾ ਕੁ ਪਤਾ ਲੱਗਿਆ ਮਨਜੀਤ, ਕਹਿੰਦੇ ਜਿੰਨੀਆਂ ਵੀ ਯੂਰਪ ਕੰਟਰੀਆਂ ਬਾਹਰ ਨਾ, ਉੱਧਰ ਘਰ ਕਹਿੰਦੇ ਨਾ ਇੱਦਾਂ ਨਹੀਂ ਬਣਦੇ ਆਪਣੇ ਵਾਂਗ, ਉੱਧਰ ਲੱਕੜ ਦੇ ਬਣਾ ਕੇ ਘਰ ਉੱਕਣਾ ਏ, ਸ਼ੰਕੂ ਧਾਰੀ ਏ ਜਿੱਥੇ ਬਰਫ਼ ਜ਼ਿਆਦਾ ਪੈਂਦੀ। ਮੈਂ ਦੇਖੇ ਨਾ ਫੋਨ 'ਚ ਵੀ। ਆਪਣੇ ਨੌਜਵਾਨ ਗਏ ਵੇ ਇੱਧਰ ਤੋਂ ਪਾ ਦਿੰਦੇ, ਕਹਿੰਦੇ ਦੇਖ ਲਓ ਤੁਸੀਂ ਕਹੀ ਜਾਂਦੇ ਪੰਜਾਬ ਵਾਲੇ ਵੀ ਬਾਹਰ ਤੋਂ ਡਾਲਰ ਖਾਸੇ ਭੇਜਣ ਲੱਗ ਗਏ, ਕਹਿੰਦੇ ਦੇਖ ਲਓ ਹਾਲਾਤ ਇੱਧਰ। ਲਓ ਜੀ, ਮੱਕੀ ਦੀ ਰੋਟੀ ਬਣਾਉਣੀ, ਇਹ ਵੀ ਇੱਕ ਹਾਰਡ ਵਰਕ ਹੈ। ਕਿੱਥੇ ਤਾਂ ਇੱਕ ਵਾਰ ਆਟਾ ਗੁੰਨ ਲੈਣਾ ਕਣਕ ਦਾ, ਰੋਟੀਆਂ ਤਾਰ ਦੇਣੀਆਂ। ਇਹਨੂੰ ਦੇਖੋ, ਇਹ ਮਲਣਾ ਜਿਹਾ ਪੈਂਦਾ। ਇੱਕ ਗੱਲ ਜ਼ਰੂਰ ਦੱਸ ਦਿੰਦਾ ਜੀ ਮੈਂ, ਜਿੰਨੇ ਵੀ ਆਪਣੀਆਂ ਭੈਣਾਂ ਜੁੜੀ ਵੀਆਂ ਇੱਧਰ ਜਾਂ ਪਰਾਂ ਤੋਂ ਦੇਸਾਂ ਵਿਦੇਸਾਂ, ਜ਼ਰੂਰ ਜੇ ਕਿਤੇ ਆਉਂਦੇ ਨਾ ਇੱਧਰ ਛੁੱਟੀ ਛਾਟੀ ਤਾਂ ਜ਼ਰੂਰ ਆ ਕੇ ਜਾਇਓ ਜੀ ਸਾਡੇ ਕੋਲ, ਤੇ ਤੁਹਾਨੂੰ ਮੱਕੀ ਦੀ ਰੋਟੀ ਖਿਲਾਵਾਂਗੇ ਮਨਜੀਤ ਦੇ ਹੱਥਾਂ ਦੀ। ਔਰ ਆਟਾ ਵੀ ਤੁਹਾਨੂੰ ਹਿਮਾਚਲ ਵਾਲਾ ਚੱਲੂਗਾ ਜੀ, ਜਿਹਦੇ 'ਚ ਸਾਰੇ ਤੱਤ ਮੌਜੂਦ। ਉੱਧਰ ਘਰਾਟਾਂ ਪਰ ਪੀਂਹਦੇ ਨਾ ਜੀ, ਘਰਾਟ ਵਾਲਾ ਵੀ ਲੈ ਕੇ ਆਉਣਾ ਹੁਣ ਇੱਕ ਵਾਰੀ। ਇਹ ਚੱਕੀ ਵਾਲਾ ਹੈ ਜੀ, ਇਹ ਤਾਂ ਚੱਕੀ ਵਾਲਾ ਨਾ ਮਨਜੀਤ?
ਪਰ ਹੈ ਪਹਾੜੀ ਮੱਕੀ।
ਪਹਾੜੀ ਮੱਕੀ ਹੈ ਜੀ, ਤੱਤ ਸਾਰੇ ਆ ਵਿੱਚ। ਉਹ ਬਾਈ ਦਾ ਆਟਾ ਬਹੁਤ ਵਿਕਦਾ। ਇੱਧਰ ਦੇ ਜਿਹੜੇ ਵੀ ਆਪਣੇ ਜਾਂਦੇ ਨਾ ਜੀ ਪੰਜਾਬੀ, ਉਹ ਸਭ ਲੈ ਕੇ ਆਉਂਦੇ ਜੀ। ਉੱਧਰ ਦੇ ਵੀ ਲੈਂਦੇ ਚਲੋ ਉਹਨਾਂ ਤੋਂ, ਇੱਧਰ ਦੇ ਮੇਨ ਮੁੱਖ ਲੈ ਕੇ ਆਉਂਦੇ ਜਿਹੜੇ ਵੀ ਜਾਂਦੇ ਜੀ। ਹੁਣ ਅਸੀਂ ਜਾਂਦੇ ਹਾਂ, ਸਾਨੂੰ ਪਤਾ ਲੱਗ ਗਿਆ ਜੀ, ਅਸੀਂ ਉੱਥੋਂ ਲਿਆਉਂਦੇ, ਨਹੀਂ ਪਹਿਲਾਂ ਲਿਆਏ ਤੇ ਇੱਕ ਵਾਰੀ ਘਰਾਟ ਦਾ, ਹੈ ਨਾ।
ਉਹ ਤਾਂ ਬਹੁਤ ਦੂਰ ਜਾ ਕੇ।
ਹਾਂ, ਉਹ ਤਾਂ ਤੁਰਕੀ ਕੰਨੀ ਹੈ ਜੀ ਜਾ ਕੇ।
ਤੁਰਕੀ ਨਹੀਂ, ਅਰਕੀ।
ਅਰਕੀ, ਅਰਕੀ, ਅਰਕੀ ਹੈ ਜੀ। ਤੇ ਗੰਭੀਰਪੁਰ ਨਦੀ ਹੈ ਨਾ, ਉਹ ਨਦੀ ਜਾ ਰਹੀ ਹੈ, ਉਹਦੇ ਲਾਗ ਲਾਗ ਪਾਣੀ ਕੱਢ ਕੇ ਨਾ ਖਲਾ ਉਹਨਾਂ ਨੇ ਲਿਜਾ ਕੇ ਆਪਣੇ ਘਰ ਕੋਲ ਤਾਰ ਕੇ ਉੱਥੇ ਫਿਰ ਉਹਦੇ ਥੱਲੇ ਗੇਰਿਆ ਵਾ, ਉੱਪਰ ਕੋਠਾ ਜਿਹਾ ਬਣਾਇਆ, ਜਿੱਕਣਾ ਆਪਣਾ ਕਿਚਨ ਹੈ ਜੀ, ਇਹਦੇ 'ਚ ਚੱਕੀਆਂ ਲਾਤੀਆਂ ਨੀਚੇ ਉਹਦੇ ਜੀ, ਜਿਹੜੇ ਚੱਕੀ ਹੁੰਦੀ ਨਾ ਉਹਦੇ ਥੱਲੇ ਉਹ ਬਣ ਜਾਂਦੇ ਫਰ ਜੇ ਲੱਕੜ ਦੇ ਚੌੜੇ ਚੌੜੇ, ਤਾਂ ਉਹਨਾਂ ਦੇ ਗੈਲ ਜਦ ਜ਼ੋਰ ਗੈਲ ਪਾਣੀ ਵੱਜਣਾ ਜਾ ਕੇ ਫਿਰ ਘੁੰਮਣਾ ਉਹਨਾਂ ਨੇ, ਫਿਰ ਉੱਪਰ ਚੱਕੀ ਨਾਲ ਆਟਾ ਪੀਹ ਦੇਣਾ। ਉਹ ਠੰਡਾ ਆਟਾ ਹੁੰਦਾ, ਉਹਦੇ ਤੱਤ ਜਮਾਂ ਵੀ ਇਹ ਲਾ ਲਓ ਵੀ ਸਾਨੂੰ 70-80% ਸਾਰੇ ਔਰਗੈਨਿਕ ਮੱਕੀ ਦੇ ਤੱਤ ਹੈ ਜੀ ਉਹਦੇ 'ਚ। ਐਂ ਲਾ ਲਓ ਵੀ ਮਨਜੀਤ, ਉਹ ਸਾਰੀ 100% ਓਰੀਜਨਲ ਆਟਾ ਹੈ।
ਮਤਲਬ ਕਿ ਇਹ ਥੋੜਾ ਜਿਹਾ ਇਹਦੇ ਨਾਲ ਵੀ ਹੋਰ ਵੀ ਜ਼ਿਆਦਾ ਵਧੀਆ ਹੁੰਦਾ ਉਹ।
ਅੱਛਾ।
ਉਹਦੀ ਰੋਟੀ ਜਿੰਨੀ ਮਰਜ਼ੀ ਵਧਾਈ ਜਾ।
ਫਿਰ ਮਨਜੀਤ, ਉਹ ਜਿਹੜੀ ਤਾਂ ਆਪਾਂ ਇਲੈਕਟ੍ਰੋਨਿਕ ਚੱਕੀਆਂ, ਇਹ ਆਪਣੀਆਂ ਬਿਜਲੀ ਗੈਲ ਚੱਲਦੀਆਂ, ਇਹ ਤਾਂ ਚੱਕਰ ਜ਼ਿਆਦਾ ਤੇਜ਼ ਹੁੰਦੇ ਯਾਰ, ਪੁੜਾਂ ਦੇ ਵਿੱਚ ਨੂੰ ਆਟਾ ਨਿਕਲਦਾ ਏ। ਉਹ ਉੱਥੇ ਘਰਾਟ ਹੈ, ਹੈ ਪੁੜ ਹੈ, ਪਰ ਚੱਕਰ ਸਲੋ ਹੈ ਉਹਦੇ ਪਾਣੀ ਗੈਲ, ਹੌਲੀ ਹੌਲੀ ਪੀਹ ਹੁੰਦਾ ਏ। ਜਿੰਨਾ ਤੇਜ਼ ਆਹ ਆਪਾਂ ਚੱਕੀਆਂ ਪਰ ਪੁਹਾਨੇ ਨਾ, ਜਦ ਪਸੀਨੇ ਆਪਣਾ ਪੀਸਦੇ ਆਟਾ, ਤਾਂ ਜਿਹੜਾ ਪੱਥਰ ਗੈਲ ਹੋਰ ਤੇਜ਼ ਕਰ ਦੇਣਾ ਆਪਾਂ ਨੇ, ਜਗ੍ਹਾ ਘੱਟ ਕਰ ਦੇਣੀ, ਉਨਾ ਹੀ ਫਿਰ ਗਰਮ ਹੋ ਜਾਂਦਾ ਆਟਾ। ਗਰਮ ਹੋ ਕੇ ਇਹਦੇ ਤੱਤ ਮਰ ਜਾਂਦੇ ਆ ਆਟੇ ਦੇ, ਜਿਹੜੇ ਚਾਹੀਦੇ ਆਪਾਂ ਨੂੰ ਤੱਤ, ਉਹ ਮਰ ਜਾਂਦੇ ਜੀ। ਇਹ ਲਓ ਜੀ, ਕਰੋ ਇੰਜੋਏ ਜੀ।
ਗੱਲ ਤਾਂ ਇਹ ਹੈ ਜੀ, ਬਾਕੀ ਕਿਸੇ ਮੇਰੇ ਭੈਣ ਭਰਾ ਨੂੰ ਪਤਾ ਹੋਇਆ, ਜੇ ਅਸੀਂ ਗਲਤ ਤੁਹਾਨੂੰ ਦੱਸਿਆ ਤਾਂ ਜ਼ਰੂਰ ਦੱਸ ਦਿਓ ਕਮੈਂਟ ਕਰਕੇ। ਵੈਸੇ ਤਾਂ ਜਿਹੜਾ ਅਸੀਂ ਦੇਖਿਆ ਏ ਵੀ ਜਿਹੜੀਆਂ ਆਪਣੀਆਂ ਆਮ ਪਿੰਡਾਂ 'ਚ ਚੱਕੀਆਂ ਏ, ਤਾਂ ਉਹ ਚੱਕੀਆਂ ਬਾਈ ਇਲੈਕਟ੍ਰੋਨਿਕ ਬਿਜਲੀ ਗੈਲ ਚੱਲਦੀਆਂ, ਉਹਨਾਂ ਦੇ ਆਟਾ ਪੀਹਾ ਵਾ, ਉਹਦੇ 'ਚ ਤਾਕਤ 40% ਹੀ ਰਹਿ ਜਾਂਦੀ ਤੀ, ਕਿਉਂਕਿ ਗਰਮ ਹੋ ਕੇ ਫੁੱਕ ਜਾਂਦੇ ਤੱਤ। ਇਹ ਜਿਹੜੀ ਘਰਾਟ ਦਾ ਆਟਾ ਹੁੰਦਾ ਨਾ, ਤਾਂ ਹੀ ਪਹਿਲਾਂ ਦੇ ਬੰਦੇ ਆਪਣੇ ਬਜ਼ੁਰਗ ਤੇ ਉਹਨਾਂ ਦੇ ਸਰੀਰਾਂ 'ਚ ਜਾਨਾਂ ਕਾਹਤੇ ਤੀਆਂ ਜੀ, ਕਣਕ ਦੇ ਆਟੇ ਦੂਏ ਤੇ ਹੈ ਜੀ, ਘਰਾਟ ਵਾਲੇ ਘਰਾਟ ਹੁੰਦੇ ਤੇ ਇੱਧਰ ਵੀ ਆਪਣੇ ਕੰਨੀ ਦੂਰ ਦੂਰ ਚਲੋ ਪਿਸਾ ਲਿਆਂਦੇ ਤੇ ਜਾ ਕੇ ਵੀ ਪੀਹਣਾ ਚੱਕ ਲਿਆਈਏ। ਤਾਂ ਇਹਨਾਂ ਦੇ ਜਿਹੜਾ ਆਪਾਂ ਘਰਾਟ ਉੱਧਰ ਤੋਂ ਆਟਾ ਲਿਆਉਂਦੇ ਨਾ, ਮੈਂ ਵੀ ਬਲੌਗ ਪਾਇਆ ਵਾ ਪਿੱਛਾਂ, ਜਾ ਕੇ ਜ਼ਰੂਰ ਦੇਖਿਓ ਘਰਾਟ ਵਾਲਾ ਜੀ ਆਪਣਾ, ਉਹ 10-12K ਪਰ ਬਲੌਗ ਗਿਆ ਵਾ, 13 ਪਰ, ਹੁਣ ਸ਼ਾਇਦ ਵੱਧ ਹੋਇਆ, ਤਾਂ ਜਾ ਕੇ ਤੁਸੀਂ ਦੇਖ ਸਕਦੇ ਆ ਆਪਣੀ ID 'ਚ ਕੱਢ ਕੇ, ਆਪਣੇ ਬਲੌਗ ਕੱਢ ਕੇ ਵੇਖਿਓ, ਤਾਂ ਉਹਨਾਂ 'ਚ ਪਾਇਆ ਵਾ ਮੈਂ ਘਰਾਟ ਦਾ। ਅਸੀਂ ਗਏ ਵੀ ਤੇ ਹਨਾ ਮਨਜੀਤ, ਫਿਰ ਲੈ ਕੇ ਆਏ ਤੇ ਨਾਲੇ ਬਲੌਗ ਦਿਆ ਤਾ। ਉਹ ਆਟੇ ਦੇ ਵਿੱਚ ਤੱਤ 100% ਦੇ 100% ਹੈ ਜੀ, ਕਿਉਂਕਿ ਇੱਕ ਤਾਂ ਚੱਕਰ ਘੱਟ ਹੈ ਤੇ ਹੌਲੀ ਹੌਲੀ ਚੱਲਦੇ ਉਹ, ਜਿਹਦੇ ਕਰਕੇ ਫਿਰ ਆਟੇ 'ਚ ਤੱਤ ਪੂਰੇ ਹੈ ਜੀ, ਗਰਮ ਨਹੀਂ ਹੁੰਦਾ ਜੀ ਆਟਾ, ਠੰਡਾ ਰਹਿੰਦਾ, ਠੰਡਾ ਪੀਹ ਹੁੰਦਾ ਐਨ। ਮਨਜੀਤ ਨੇ ਵਿੱਚੇ ਮਿਕਸ ਕਰਕੇ, ਠੀਕ, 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 ਠੀਕ। ਲਓ ਜੀ, ਆਪਣਾ ਬਲੌਗ ਇੱਥੇ ਤੱਕ ਤਾ। ਜਿਸ ਵੀਰ ਭੈਣ ਭਰਾ ਨੇ ਛਕਣਾ ਹੈ ਹੁਣ ਤਾਂ ਕਮੈਂਟ ਜ਼ਰੂਰ ਕਰ ਦਿਓ। ਕਰੋ ਇੰਜੋਏ ਨਾਲ ਦੀ ਨਾਲ ਮੱਕੀ ਦੀਆਂ ਰੋਟੀਆਂ ਮੇਥੇ ਵਾਲੀਆਂ। ਚਲੋ ਠੀਕ ਹੈ ਜੀ, ਆਪਣਾ ਬਲੌਗ ਇੱਥੇ ਤੱਕ ਤਾ। ਬਹੁਤ ਬਹੁਤ ਧੰਨਵਾਦ ਜੀ ਤੁਹਾਡਾ। ਜਿਨ੍ਹਾਂ ਨੇ ਹੁਣ ਫੁੱਲ ਵਾਚ ਕਰ ਲਿਆ ਆਪਣੇ ਵੀਰ ਭੈਣ ਭਰਾਵਾਂ ਨੇ, ਇੱਕ ਸੋਹਣਾ ਜਿਹਾ ਕਮੈਂਟ ਜ਼ਰੂਰ ਕਰਕੇ ਜਾਇਓ। ਬਹੁਤ ਬਹੁਤ ਧੰਨਵਾਦ ਜੀ ਸਾਰਿਆਂ ਦਾ।